Tarn Taran ਸ਼ਹਿਰ ਅੰਮ੍ਰਿਤਸਰ ਬਾਈਪਾਸ ਚੌਂਕ ਦੇ ਵਿੱਚ ਮੀਤ gun house ਨਾਮਕ ਦੀ ਦੁਕਾਨ ਦੇ ਵਿੱਚੋਂ ਰਾਤ ਦੇ ਸਮੇਂ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਦੁਕਾਨ ਦੀ ਇਸ ਸਾਈਡ ਤੋਂ ਕੰਧ ਪਾੜ ਕੇ 17 ਰਾਈਫਲ, ਵੱਖ-ਵੱਖ ਕਿਸਮ ਦੀਆਂ 5 ਰਿਵਾਲਵਰ, ਇੱਕ ਪਿਸਟਲ ਅਤੇ 40 ਦੇ ਕਰੀਬ ਕਾਰਤੂਸ ਚੋਰੀ ਕੀਤੇ ਗਏ ਨੇ। ਸੋ ਦੂਸਰੇ ਪਾਸੇ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਦੁਕਾਨ ਦੇ ਮਾਲਕ ਨੇ ਦੱਸੀ ਕਿ ਇਹ ਦੁਕਾਨ ਕੁਝ ਦਿਨਾਂ ਤੋਂ ਬੰਦ ਸੀ, ਪਰ ਫਿਰ ਵੀ ਇਸ ਨੂੰ ਸਮੇਂ-ਸਮੇਂ ਤੇ ਖੋਲ੍ਹਿਆ ਜਾਂਦਾ ਸੀ। ਜਦੋਂ ਕਿਸੇ ਗਾਹਕ ਨੂੰ ਲੋੜ ਪੈਂਦੀ ਸੀ ਤਾਂ ਫੋਨ ਕਰਕੇ ਬੁਲਾ ਲੈਂਦੇ ਸੀ। 2-3 ਦਿਨਾਂ ਤੋਂ ਦੁਕਾਨ ਬੰਦ ਸੀ ਤੇ ਜਦੋਂ ਅਸੀਂ ਸ਼ਾਮ ਦੇ ਸਮੇਂ ਦੁਕਾਨ ਦੇਖੀ ਆ ਤਾਂ ਇੱਥੇ ਚੋਰੀ ਹੋਈ ਸੀ। ਸੋ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ।
ਇੱਥੇ ਕਾਫੀ ਵੈਪਨਸ ਜਿਹੜੇ ਹੈਗੇ ਉਹ ਮਿਸਿੰਗ ਪਾਏ ਗਏ ਆ, ਲੌਕਸ ਟੁੱਟੇ ਆ ਤੇ ਦੀਵਾਰ ਟੁੱਟੀ ਹੋਈ ਪਾਈ ਗਈ ਹੈ ਤੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਵਿੱਚ who is involved, ਤੇ ਫਰਦਰ ਸੀਕ੍ਰੇਸੀ ਰੱਖਣਾ ਚਾਹਾਂਗੇ ਅਸੀਂ ਇਸ ਮੈਟਰ ਦੇ ਉੱਤੇ ਤਾਂ ਕਿ ਕਿਸੇ ਨੂੰ ਹੋਰ ਜਿਹੜਾ ਅਨਵਾਰੰਟਡ ਲੋਕਾਂ ਨੂੰ ਨਾ ਇਹ 'ਚ ਪਤਾ ਲੱਗ ਜਾਏ ਤੇ ਕੋਈ ਭੱਜਣ ਦੀ ਕੋਸ਼ਿਸ਼ ਨਾ ਕਰੇ।
ਸਰ, ਵੇਖਣਾ 10 ਮਿੰਟ 2-3 ਪੁਲਿਸ ਨਾਕਾ।
ਕਿੰਨੇ ਕਿੰਨੇ ਕੁ ਜਿਹੜੇ ਵੈਪਨਸ ਨੇ, ਕਿਸ ਤਰ੍ਹਾਂ ਦੇ ਹੈਗੇ ਸੀ?
ਉਹ ਹਲੇ ਸਰ ਕਾਊਂਟਿੰਗ ਚੱਲ ਰਹੀ ਹੋਈ, that is undergoing, ਉਹੀ ਪ੍ਰੋਸੈਸ ਚੱਲ ਰਿਹਾ ਹਲੇ। ਅਸੀਂ ਸਾਰਾ ਕੁਝ ਓਨਲੀ ਜਸਟ ਪ੍ਰੀਲਿਮਿਨਰੀ ਇਨਕੁਆਇਰੀ ਕਰ ਰਹੇ ਸੀ ਕਿ ਕਿਵੇਂ ਕਿਵੇਂ, how is it going about, ਕੀ ਕੀ ਹੋਇਆ, ਕੀ ਕੀ ਟੁੱਟਿਆ। ਅਸੀਂ ਸਿਰਫ ਉਹ ਚੀਜ਼ ਹਲੇ ਦੇਖੀ ਹੈ। ਅਸੀਂ ਫਿਰ ਆਪਣੀ ਫਰਦਰ ਕਲੂਜ਼ ਟੀਮ ਨੂੰ ਬੁਲਾ ਕੇ ਦੇਖ ਰਹੇ ਹਾਂ ਕਿ ਕਿਵੇਂ ਅੱਗੇ ਪ੍ਰੋਸੈਸ ਕਰਨਾ ਹੈ।
ਵੈਪਨਸ ਦੇ ਨਾਲ ਕੋਈ ਐਮੂਨੀਸ਼ਨ ਵੀ ਸੀ, ਐਮੂਨੀਸ਼ਨ ਵਗੈਰਾ ਵੀ ਸੀ ਕੁਝ?
ਹਾਂਜੀ, ਆਰਮਸ ਐਂਡ ਐਮੂਨੀਸ਼ਨ the shop ਚੋਂ, ਹਾਂਜੀ। ਹਲੇ ਫਿਰ ਵੀ ਉਹਦਾ ਜਿਹੜਾ ਵੇਰਵਾ ਹੈ ਉਹ ਸਾਨੂੰ ਜਿਹੜੇ ਓਨਰ ਉਹ ਕੰਪਲੀਟਲੀ ਦੇਣਗੇ ਉਹਦਾ।
ਹੋਇਆ ਕਦੋਂ ਇਹ?
ਇਹ ਹਲੇ ਕਲੀਅਰਲੀ ਆਪਾਂ ਨੂੰ ਪਤਾ ਨਹੀਂ ਹੈ, ਇਹ ਵੀ ਅੰਡਰ ਪ੍ਰੋਸੈਸ ਹੈ ਕਿਉਂਕਿ ਕਦੀ ਸ਼ਾਪ ਖੁੱਲਦੀ ਹੈ, ਕਦੀ ਨਹੀਂ ਖੁੱਲਦੀ, ਤਾਂ ਉਹ ਚੀਜ਼ ਅਸੀਂ ਓਨਰ ਤੋਂ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਕੋਈ ਸੀਸੀ ਕੈਮਰੇ ਫੁਟੇਜ ਵੀ ਆਈ ਹੋਵੇ?
ਸੀਸੀਟੀਵੀ ਕੈਮਰੇ ਦਾ ਜਿਹੜਾ ਡੀਵੀਆਰ ਹੈ ਉਹ ਸਾਨੂੰ ਹਲੇ ਰਿਕਵਰ ਨਹੀਂ ਹੋਇਆ, ਉਹ ਵੀ ਅੰਡਰ ਪ੍ਰੋਸੈਸ ਹੈ। ਜੋ ਵੀ ਜਦੋਂ ਮਿਲੇਗਾ ਅਸੀਂ ਤੁਹਾਨੂੰ ਮਿਲੇਗਾ।
ਸਰ, ਵਰਕਿੰਗ 'ਚ ਹੀ gun house ਵਰਕਿੰਗ 'ਚ ਸੀ?
gun house ਵਰਕਿੰਗ 'ਚ ਸੀਗਾ, ਹਾਂਜੀ, ਇਹਨਾਂ ਕੋਲ ਸੀਗਾ। ਮਤਲਬ ਜਦੋਂ ਵੀ ਆਉਂਦੇ ਸੀਗੇ, ਕੋਈ ਹਫ਼ਤੇ ਪਹਿਲਾਂ ਆਏ ਆ ਜਾਂ ਇਹਨਾਂ ਨੇ ਝਗੜਾ ਕੁਝ ਚੱਲ ਰਿਹਾ ਇਸ ਮੈਟਰ ਦੇ ਵਿੱਚ, ਤਾਂ ਹਲੇ ਚੀਜ਼ਾਂ ਕਲੀਅਰ ਹੋਣ ਦੋ, ਤਾਂ ਹਲੇ I can't exactly ਸੇ ਕਿਸੇ ਵੀ ਚੀਜ਼ ਦੇ ਉੱਤੇ।
ਇਹ ਕਿੰਨੀ ਦੁਕਾਨਾਂ ਚੋਰੀ ਹੋਈ ਹੈ? ਕਿੰਨੇ ਟਾਈਮ ਦੁਕਾਨਾਂ ਲੱਗੇ ਚੋਰ ਸਾਨੂੰ?
ਉਹੀ ਮੈਂ ਤੁਹਾਨੂੰ ਕਹਿਣਾ ਕਿ ਉਹ ਅੰਡਰ ਪ੍ਰੋਸੈਸ ਹੈ, ਉਹ ਕਾਊਂਟ ਕਰਕੇ ਸਾਨੂੰ ਦੱਸ ਰਹੇ ਆ ਕਿ ਕੀ ਕੀ ਚੋਰੀ ਹੋਇਆ, ਐਗਜ਼ੈਕਟ ਕੀ ਹੈ, ਉਹਦਾ ਵੇਰਵਾ ਅਸੀਂ ਬਣਾ ਰਹੇ ਹਾਂ ਜੀ।
ਮੇਰਾ ਨਾਮ ਮਨਮੀਤ ਸਿੰਘ ਹੈ ਜੀ।
ਕਿਸ ਨਾਮ ਤੇ ਇਹ ਦੁਕਾਨ ਹੈ ਆਪਣੀ?
ਮੀਤ gun ਹਾਊਸ ਤੇ ਮੇਰੇ ਨਾਮ ਤੇ ਹੀ ਹੈ ਜੀ ਸਰ, ਇਹ ਮੈਂ ਓਨਰ ਹਾਂ gun house ਦਾ। ਤੇ ਸਰ ਮੈਂ ਅੱਜ 2 ਵਜੇ ਆਪਣੇ ਜ਼ਰੂਰੀ ਇੱਥੇ ਕੰਮ ਆਇਆ, ਕੋਈ ਪੇਪਰ ਚਾਹੀਦੇ, ਮੈਂ ਲੈਣ ਆਇਆ gun house ਤੇ, ਤੇ ਵੇਖਿਆ ਵੀ ਥੱਲੇ ਆ ਸੰਨ ਲਾ ਕੇ ਤੇ ਮੇਰੀ ਦੁਕਾਨ 'ਚੋਂ ਚੋਰੀ ਕਰ ਗਏ ਰਾਤ ਚੋਰ, ਜਦ ਕਿ 10 ਮੀਟਰ ਦੀ ਦੂਰੀ ਤੇ ਮੇਰੇ ਪੁਲਿਸ ਦਾ ਨਾਕਾ ਚੌਂਕ ਹੈ ਮੇਨ, ਜਿਹੜਾ 24 ਘੰਟੇ ਹਾਈਟੈਕ ਨਾਕਾ ਰਹਿੰਦਾ ਇੱਥੇ। ਤੇ ਉਹ ਸਰ ਮੇਰੀ ਦੁਕਾਨ ਤੋਂ ਸਾਰਾ ਅਸਲਾ ਚੋਰੀ ਹੋ ਗਿਆ ਜੀ, ਪੁਲਿਸ ਦੀ ਲਾਗੇ ਨਾਕੇ ਦੇ ਲਾਗੇ ਹੀ ਕਰਦੇ।
ਕੀ ਕੀ ਟੋਟਲ ਤੁਹਾਡੇ ਕਿੰਨੇ ਕਿੰਨੇ ਵੈਪਨ ਜਾਂ ਕੀ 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 ਸਮਾਨ ਹੈ?
ਜਿਹਦੇ ਸਰ ਮੇਰੇ 16 12 ਬੋਰ ਦੀਆਂ ਬੰਦੂਕਾਂ, 4 ਰਿਵਾਲਵਰ ਹੈ, ਇੱਕ 32 ਬੋਰ ਦਾ ਪਿਸਟਲ ਹੈ, ਇੱਕ ਰਾਈਫਲ ਹੈ 30.06 ਦੀ ਜਿਹੜੀ ਚੋਰੀ ਕਰਕੇ ਲੈ ਗਏ ਸਰ।
ਟੋਟਲ ਕਿੰਨਾ ਹੋ ਗਿਆ?
22 ਵੈਪਨ ਮੇਰੇ ਕੋਲ ਚੋਰੀ ਕਰਕੇ ਲੈ ਗਏ ਸਰ।
ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਹੁਣ?
ਮੈਂ ਤੇ ਜੇ ਸਰ ਇਹ ਕਹਿੰਦਾ ਵੀ ਜਲਦ ਤੋਂ ਜਲਦ ਉਹਨਾਂ ਨੂੰ ਟਰੇਸ ਕਰਕੇ ਕੋਈ ਸੀਸੀਟੀਵੀ ਵੇਖ ਕੇ ਉਹਨਾਂ ਨੂੰ ਫੜਿਆ ਜਾਵੇ।
ਠੀਕ ਹੈ ਸਰ, ਵੇਖਣ 'ਚ ਜਿਸ ਤਰ੍ਹਾਂ ਤੁਸੀਂ ਕਹਿੰਦੇ 20 22 ਵੈਪਨ ਤੁਹਾਡੇ ਇੱਥੇ, ਲੋਕਾਂ ਦੇ ਕਿ ਤੁਹਾਡੇ ਆਪਣੇ ਸੀ?
ਸਰ, ਮੇਰੇ ਆਪਣੇ ਵੀ, ਕੁਝ ਲੋਕਾਂ ਦੇ ਸੇਫ ਕਸਟਡੀ ਦੇ ਵੀ ਜਮ੍ਹਾਂ ਹੈ, ਜਿਹੜੇ ਲੋਕੀ ਬਾਹਰ ਜਾਂਦੇ, ਫੋਰਨ ਜਾਂਦੇ, ਜਮ੍ਹਾਂ ਕਰਾ ਕੇ ਜਾਂਦੇ, ਜਾਂ ਕੋਈ ਉਹਦੀ ਡੈਥ ਹੋ ਜਾਂਦੀ, ਉਹਨਾਂ ਦੇ ਜਮ੍ਹਾਂ ਹੁੰਦੇ ਆ।
ਕੀ ਨਾ ਆਪਣਾ?
ਮੇਰਾ ਨਾਮ ਮਨਮੀਤ ਸਿੰਘ ਹੈ ਜੀ।
ਓਕੇ।